ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਅੱਜ ਦੀ ਕਲਾਸ ਵਿੱਚ। ਮੌਕ ਟੈਸਟ ਨੰਬਰ ਚਾਰ। ਇਸ ਤੋਂ ਪਹਿਲਾਂ ਤਿੰਨ ਮੌਕ ਟੈਸਟ ਭਾਵ ਡੇਢ ਸੌ ਕੁਐਸਚਨ ਇਸੇ ਚੈਨਲ ਤੇ ਪਿਛਲੀਆਂ ਵੀਡੀਓਜ਼ ਅਪਲੋਡ ਹੋ ਚੁੱਕਿਆ, ਜਿਨ੍ਹਾਂ ਨੇ ਉਹ ਅਜੇ ਨਹੀਂ ਦੇਖੀਆਂ ਉਹ ਵੀ ਦੇਖ ਲਓ। ਤੇ ਅੱਜ ਮੌਕ ਟੈਸਟ ਚਾਰ, ਜਿਹਦੇ ਚ ਅਸੀਂ ਪੰਜਾਹ ਹੋਰ ਨਵੇਂ ਕੁਐਸਚਨ ਪੜ੍ਹਨ ਵਾਲੇ, ਮਹੱਤਵਪੂਰਨ ਪ੍ਰਸ਼ਨ E T T ਉਨਾਹਠ ਚੁਰਾਨਵੇਂ ਅਤੇ master cadre ਤੇ ਬਾਕੀ ਹੋਰ ਪ੍ਰੀਖਿਆਵਾਂ ਵਾਸਤੇ। ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਪੰਜਾਬੀ ਦੀ ਅੱਜ ਦੀ ਸਾਡੀ ਬੈਸਟ ਕਲਾਸ, ਪੰਜਾਹ ਕੁਐਸਚਨ ਨਵੇਂ। ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨਵੇਂ ਕੰਟੈਂਟ ਨੂੰ ਵੇਖਣ, ਸਮਝਣ ਤੇ ਪੜ੍ਹਨ ਵਾਸਤੇ। ਲਾਈਕ, ਸ਼ੇਅਰ ਤੇ ਨਾਲ ਹੀ ਕਮੈਂਟ ਜ਼ਰੂਰ ਕਰ ਦਿਆ ਕਰੋ ਵਧੀਆ ਜਿਹਾ। ਸਵਾਲ ਨੰਬਰ ਅੱਜ ਦਾ ਪਹਿਲਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜਿਉ ਕਦੇ ਨਾ ਬੋਲੇ ਕੌਰਾ। ਇਹ ਪਾਵਨ ਸ਼ਬਦ ਕਿਸ ਗੁਰੂ ਸਾਹਿਬ ਜੀ ਦੀ ਰਚਨਾ ਹੈ? ਪਹਿਲੀ ਆਪਸ਼ਨ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਅਤੇ ਗੁਰੂ ਹਰਗੋਬਿੰਦ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਾਂ ਹੈ ਨਹੀਂ, ਕਿਉਂਕਿ ਉਹਨਾਂ ਦੀ ਬਾਣੀ ਰਚਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਨਹੀਂ ਪ੍ਰਾਪਤ ਹੁੰਦੀ। ਸੋ ਤਿੰਨ ਆਪਸ਼ਨਾਂ ਬਾਕੀ ਨੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਇਹ ਸਵਾਲ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਤੁਹਾਡਾ ਦਸਵੀਂ ਦੇ ਸਿਲੇਬਸ ਦੇ ਵਿੱਚ ਇਹ ਸਵਾਲ ਸ਼ਾਮਲ ਹੈ, ਇਹ ਬਾਣੀ ਸ਼ਾਮਲ ਹੈ। ਔਰ ਇਹ ਜਿਹੜਾ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਦਾ, ਊੜਾ ਆਪਸ਼ਨ ਬਿਲਕੁਲ ਠੀਕ ਹੈ। ਇੱਕ ਛੰਦ ਹੈ, ਛੰਦ ਹੈ ਜਾਂ ਜਿਸ ਨੂੰ ਗੁਰਬਾਣੀ ਦੇ ਵਿੱਚ ਸ਼ੰਤ ਕਹਿੰਦੇ ਆ, ਛੰਤ ਰੂਪ ਦੇ ਵਿੱਚ ਮਹਾਰਾਜ ਨੇ ਮੇਰਾ ਖਿਆਲ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਬਖਸ਼ਿਸ਼ ਕੀਤਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸ਼ਬਦ ਦਾ ਵਿਸ਼ਾ ਹੈ ਕਿ ਮੇਰੇ ਪ੍ਰਮਾਤਮਾ ਦਾ ਸੁਭਾਅ ਬਹੁਤ ਮਿੱਠਾ ਹੈ, ਬਹੁਤ ਮਿੱਠਾ ਹੈ। ਮੈਂ ਅਨੇਕਾਂ ਯਤਨ ਕਰਕੇ ਹਾਰੀ ਹਾਂ, ਪਰ ਕਦੇ ਵੀ ਮੈਨੂੰ ਇਹ ਨੋਟਿਸ 'ਚ ਆਇਆ ਹੀ ਨਹੀਂ ਕਿ ਉਹ ਕਦੇ ਕੌੜਾ ਬੋਲਦਾ ਹੈ, ਕਿਉਂਕਿ ਉਹਦਾ ਸੁਭਾਅ ਬਖਸ਼ਿੰਦ ਹੈ, ਬਖਸ਼ਣ ਵਾਲਾ ਹੈ। ਇਸ ਕਰਕੇ ਉਹ ਕਦੇ ਵੀ ਕਿਸੇ ਨੂੰ ਕੌੜਾ ਬੋਲਦਾ ਹੀ ਨਹੀਂ। ਸਵਾਲ ਨੰਬਰ ਦੋ, ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਗੁਰੂ ਸਾਹਿਬ ਜੀ ਦੀ ਜੀਵਨੀ ਵਿੱਚੋਂ ਸਵਾਲ ਹੈ। ਜੇਕਰ ਗੁਰੂ ਸਾਹਿਬ ਜੀ ਦੀ ਸੰਤਾਨ ਦੀ ਗੱਲ ਕੀਤੀ ਜਾਵੇ, ਉਹਦੇ ਤੇ ਇੱਕ ਅੱਧਾ ਸਵਾਲ ਇਤਿਹਾਸ ਦੇ ਵਿੱਚੋਂ ਬਣ ਜਾਂਦਾ ਹੈ, ਜਾਂ ਸੰਤਾਨ ਦੀ ਗੁਰੂ ਸਾਹਿਬ ਦੇ ਜਾਂ ਉਹਨਾਂ ਦੇ ਪਰਿਵਾਰ ਬਾਰੇ, ਕਿਸੇ ਗੁਰੂ ਸਾਹਿਬ ਦੇ ਪਿਤਾ ਜੀ ਬਾਰੇ ਪੁੱਛਿਆ ਜਾ ਸਕਦਾ ਹੈ। ਇਹੋ ਜਿਹੇ ਇੱਕ ਦੋ ਸਵਾਲ ਜ਼ਿਆਦਾ ਨਹੀਂ। ਸੋ ਇਹ ਸਵਾਲ ਤੁਹਾਡੀ ਪ੍ਰੈਕਟਿਸ ਵਾਸਤੇ। ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ ਗੁਰੂ ਨਾਨਕ ਸਾਹਿਬ ਜੀ ਦੀਆਂ ਤਾਂ ਡਾਟਰਸ ਹੈ ਹੀ ਨਹੀਂ ਸਨ, ਸੋ ਗੁਰੂ ਨਾਨਕ ਸਾਹਿਬ ਜੀ ਨਹੀਂ ਹੋ ਸਕਦੇ। ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਦੀਆਂ ਬੇਟੀਆਂ ਵੀ ਨਹੀਂ ਹਨ, ਤੋ ਇਹ ਵੀ ਗਲਤ ਹੋ ਗਿਆ। ਤੋ ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਜੀ, ਦੋ ਆਪਸ਼ਨ ਹੈ ਸਾਡੇ ਕੋਲ। ਗੁਰੂ ਅੰਗਦ ਸਾਹਿਬ ਜੀ ਦੀਆਂ, ਗੁਰੂ ਅਮਰਦਾਸ ਜੀ ਦੀਆਂ ਦੋ ਬੇਟੀਆਂ ਦਾ ਨਾਮ ਸੀ ਮਾਤਾ ਜੀ ਆਪਣਾ ਬੀਬੀ ਦਾਨੀ ਜੀ, ਬੀਬੀ ਭਾਨੀ ਜੀ।
ਇਸ ਕਰਕੇ ਪਿੱਛੇ ਆਪਸ਼ਨ ਰਹਿ ਗਈ ਕੇਵਲ ਗੁਰੂ ਅੰਗਦ ਸਾਹਿਬ। ਐਡ ਆਪਸ਼ਨ। ਸਵਾਲ ਨੰਬਰ ਤਿੰਨ, ਲਿਖਤ ਦਾ ਆਧਾਰ ਕੀ ਹੈ? ਅੱਖਰ ਹੁੰਦੇ ਨੇ, ਲਗਾਂ ਹੁੰਦੀਆਂ ਨੇ, ਲਗਾਂ ਅੱਖਰ ਹੁੰਦੇ ਨੇ ਜਾਂ ਲਿਪੀ ਹੁੰਦੀ ਹੈ? ਲਿਖਤ ਜੋ ਅਸੀਂ ਲਿਖਦੇ ਹਾਂ, ਲਿਖਤ ਦਾ ਆਧਾਰ ਕੀ ਹੈ? ਤਾਂ ਇਹਦਾ ਜਿਹੜਾ ਸਹੀ ਉੱਤਰ ਹੈ ਊੜਾ ਅੱਖਰ, ਲਗਾਂ, ਲਗਾਂ ਅੱਖਰ, ਤਿੰਨਾਂ ਨਹੀਂ ਹਨ, ਲਿਪੀ ਹੈ, ਕਿਉਂਕਿ ਲਿਪੀ ਦੇ ਵਿੱਚ ਇਹ ਤਿੰਨੇ ਹੀ ਸਮਿਲਿਤ ਹੁੰਦੇ ਨੇ। ਸਵਾਲ ਨੰਬਰ ਚਾਰ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਪ੍ਰਧਾਨ ਰਸ ਕੀ ਹੈ? ਸ਼ਾਂਤ ਰਸ, ਵੀਰ ਰਸ, ਬੀਭਤਸ ਰਸ, ਹਾਸ ਰਸ। ਭਾਈ ਗੁਰਦਾਸ ਜੀ ਤੋਂ ਯਾਦ ਆਇਆ, ਕੱਲ੍ਹ ਕਿਸੇ ਸਟੂਡੈਂਟ ਨੇ ਕਿਹਾ ਸੀ ਕਮੈਂਟ ਦੇ ਵਿੱਚ ਕਿ ਭਾਈ ਗੁਰਦਾਸ ਸਾਹਿਬ ਜੀ ਦੀ ਭਾਸ਼ਾ, ਵਾਰਾਂ ਦੀ ਭਾਸ਼ਾ, ਤੇ ਉਹ ਕੱਲ੍ਹ ਵਾਲੀ ਕਲਾਸ 'ਚ ਆਪਾਂ ਵੈਸੇ ਦੱਸ ਚੁੱਕੇ ਹਾਂ ਕਿ ਪੰਜਾਬੀ, ਤਾਂ ਮੈਂ ਦੁਬਾਰਾ ਦੱਸਦਾ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਜਿਹੜੀ ਭਾਸ਼ਾ ਹੈ ਪੰਜਾਬੀ ਹੈ। ਔਰ ਇਹ ਵਾਰਾਂ ਦੀ ਗਿਣਤੀ 'ਚ ਭਾਵੇਂ ਭੁਲੇਖਾ ਵਾਰ-ਵਾਰ ਪਾਇਆ ਜਾਂਦਾ, ਚਾਲੀ, ਪੰਜਾਬ ਬੋਰਡ ਦੀਆਂ ਕਿਤਾਬਾਂ 'ਚ ਚਾਲੀ ਮਿਲਦਾ, ਪੁਰਾਣੀਆਂ ਕਿਤਾਬਾਂ 'ਚ ਉਨਤਾਲੀ ਮਿਲਦਾ। ਜੇਕਰ ਸੱਚਮੁੱਚ ਕਿਸੇ ਨੇ ਇਸ ਸਵਾਲ ਨੂੰ ਇਸ ਲਈ ਪਾਉਣਾ ਹੋਇਆ ਕਿ ਇਹ ਸਵਾਲ ਦੇ ਉੱਤੇ ਰਿਟ ਲੱਗ ਜੇ, ਤਾਂ ਫਿਰ ਇਹ ਦੋਵੇਂ ਆਪਸ਼ਨਾਂ ਆ ਸਕਦੀਆਂ ਤੇ ਸਵਾਲ ਤੇ ਰਿਟ ਪੱਕੀ ਹੈ। ਜੇ ਇਮਾਨਦਾਰ ਹੋਏ ਪੇਪਰ ਸੈਟਰ ਤੇ ਉਹਨਾਂ ਨੇ ਇੱਕ ਹੀ ਆਪਸ਼ਨ ਪਾਈ, ਫਿਰ ਠੀਕ ਹੋ ਸਕਦਾ। ਤੋ ਭਾਈ ਗੁਰਦਾਸ ਦੀਆਂ ਵਾਰਾਂ ਦਾ ਪ੍ਰਧਾਨ ਰਸ ਕੀ? ਸ਼ਾਂਤ ਰਸ। ਅਧਿਆਤਮਕ ਵਾਰਾਂ ਨੇ, ਇਸ ਲਈ ਸ਼ਾਂਤ ਰਸ ਦੇ ਨਾਲ ਜਾਵਾਂਗੇ। ਪੰਜਾਬੀ ਵਾਕ ਬਣਤਰ ਵਿੱਚ ਕਰਮ ਦਾ ਸਥਾਨ ਕਿੱਥੇ ਹੁੰਦਾ ਹੈ? ਕਰਤਾ ਤੋਂ ਪਹਿਲਾਂ, ਕਰਤਾ ਤੋਂ ਪਹਿਲਾਂ, ਕਿਰਿਆ ਤੋਂ ਬਾਅਦ। ਵਾਕ ਵਿੱਚ ਜਿੱਥੇ ਮਰਜ਼ੀ, ਸਾਰੇ ਗਲਤ। ਸਾਨੂੰ ਆਹ ਜਿਹੜੀ ਸੀਕੁਐਂਸ ਕਦੇ ਨਹੀਂ ਭੁੱਲਣੀ ਚਾਹੀਦੀ, ਕਰਤਾ, ਕਰਮ ਅਤੇ ਕਿਰਿਆ। ਸਵਾਲ ਕੀ ਹੈ? ਵਾਕ ਬਣਤਰ ਵਿੱਚ ਕਰਮ ਦਾ ਸਥਾਨ ਕੀ ਹੈ? ਵਿਚਕਾਰ ਆਉਣਾ ਚਾਹੀਦਾ, ਯਾਨੀ ਕਰਤਾ ਤੋਂ ਬਾਅਦ, ਕਰਤਾ ਤੋਂ ਪਹਿਲਾਂ ਗਲਤ ਹੈ, ਕਿਰਿਆ ਤੋਂ ਬਾਅਦ ਵੀ ਗਲਤ ਹੈ, ਵਾਕ ਵਿੱਚ ਜਿੱਥੇ ਮਰਜ਼ੀ ਹੋ ਨਹੀਂ ਸਕਦਾ, ਸਾਰੇ ਗਲਤ। ਸੱਸੇ ਦੇ ਨਾਲ ਜਾਵਾਂਗੇ। ਸਵਾਲ ਨੰਬਰ ਛੇ, ਗੁਰੂ ਨਾਨਕ ਸਾਹਿਬ ਜੀ ਨੇ ਕੁੱਲ ਰਾਗ ਕਿੰਨੇ ਵਰਤੇ? ਆਜੋ ਗੁਰੂ ਸਾਹਿਬਾਨ ਦੇ ਰਾਗਾਂ ਦੀ ਗੱਲ ਕਰ ਲਈਏ। ਗੁਰੂ ਨਾਨਕ ਸਾਹਿਬ ਜੀ ਨੇ ਉੱਨੀ ਰਾਗ ਵਰਤੇ, ਤੋ ਐਡਾ ਆਪਸ਼ਨ ਬਿਲਕੁਲ ਠੀਕ ਹੈ। ਗੁਰੂ ਅਮਰਦਾਸ ਜੀ ਨੇ ਸਤਾਰਾਂ ਰਾਗ ਵਰਤੇ। ਗੁਰੂ ਰਾਮਦਾਸ ਜੀ ਨੇ ਵੈਸੇ ਵਰਤੇ ਤਾਂ ਤੀਹ, ਪਰ ਵਿਦਵਾਨ ਕਹਿੰਦੇ ਉਨੱਤੀ ਹੈ। ਤੋ ਮੈਂ ਦੋਨੋਂ ਆਪਸ਼ਨ ਤੁਹਾਨੂੰ ਦੱਸਤੇ, master cadre ਬਾਰੇ ਧਿਆਨ ਦੇ ਲੈਣ। ਤੀਹ ਰਾਗ ਗੁਰੂ ਅਰਜਨ ਸਾਹਿਬ ਜੀ ਨੇ ਔਰ ਪੰਦਰਾਂ ਤੇ ਸੋਲਾਂ, ਵੈਸੇ ਪੰਦਰਾਂ ਰਾਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਸੋਲ੍ਹਵਾਂ ਰਾਗ ਉਹਨਾਂ ਨੇ ਬਸੰਤ ਦੇ ਨਾਲ ਹਿੰਡੋਲ ਵਰਤਿਆ ਸਾਂਝੇ ਰੂਪ ਦੇ ਵਿੱਚ। ਸੋ ਕਈ ਵਿਦਵਾਨ ਸੋਲਾਂ ਹੀ ਮੰਨਦੇ, ਕਈ ਪੰਦਰਾਂ ਮੰਨਦੇ। ਮੈਂ ਤੁਹਾਨੂੰ ਦੋਨੋਂ ਆਪਸ਼ਨ ਦੱਸਤੇ। ਨੌਵੇਂ ਪਾਤਸ਼ਾਹ ਜੀ ਦੇ। ਛੇਵੇਂ, ਗੁਰੂ ਨਾਨਕ ਸਾਹਿਬ ਜੀ ਦੇ ਕੁਲ ਜੀ ਨੇ ਕੁੱਲ ਰਾਗ ਕਿੰਨੇ ਵਰਤੇ? ਛੇਵੇਂ ਸਵਾਲ ਦਾ ਉੱਤਰ ਆਇਆ ਉੱਨੀ। ਸਵਾਲ ਨੰਬਰ ਸੱਤ, ਮੁਕਤਸਰ ਸਾਹਿਬ ਅਤੇ ਚਮਕੌਰ ਸਾਹਿਬ ਦੀ ਜੰਗ ਬਾਰੇ ਸਹੀ ਤੱਥ ਦੱਸੋ। ਬਾਅਦ ਵਿੱਚ ਇਸ ਸਵਾਲ ਨੂੰ ਅਸੀਂ ਥੋੜ੍ਹਾ ਐਕਸਟੈਂਡ ਕਰ ਦਿੱਤਾ, ਥੋੜ੍ਹਾ ਇਸ ਨੂੰ ਸੋਧ ਦਿੱਤਾ ਕਿ ਸਾਰੇ ਤੱਥ ਠੀਕ ਦੀ ਜਗ੍ਹਾ ਗਲਤ ਕਰ ਦਿੱਤੇ। ਕਿਉਂ ਗਲਤ ਕੀਤੇ, ਇਹਦੇ ਪਿੱਛੇ ਇੱਕ ਮੈਂ ਲੌਜਿਕ ਦੇਣਾ। ਆ ਜਾਓ, ਪਹਿਲਾਂ ਅਸੀਂ ਸਵਾਲ ਬਣਾਇਆ ਸੀ ਸਾਰੇ ਤੱਥ ਠੀਕ ਨੇ, ਆ ਜਿਵੇਂ ਦੋਵੇਂ ਯੁੱਧ ਦਸੰਬਰ ਵਿੱਚ ਹੋਏ, ਇਹ ਤਾਂ ਗਲਤ ਹੈ, ਦੋਵੇਂ ਯੁੱਧ ਦਸੰਬਰ 'ਚ ਨਹੀਂ ਹੋਏ। ਯਾਦ ਰੱਖਿਓ, ਜੇ ਕਿਸੇ ਕਿਤਾਬ 'ਚ ਲਿਖਿਆ ਤਾਂ ਉਹ ਗਲਤ ਹੈ। ਅਸਲ ਵਿੱਚ ਇਹ ਜਿਹੜਾ ਯੁੱਧ ਸੀ ਇਹ ਅਪ੍ਰੈਲ ਦੇ ਵਿੱਚ ਹੋਇਆ ਸੀਗਾ, ਅਪ੍ਰੈਲ ਦੇ ਵਿੱਚ। ਅੱਜ ਵੀ ਮੁਕਤਸਰ ਸਾਹਿਬ ਦਾ ਇਤਿਹਾਸ ਪੜ੍ਹ ਲਓ, ਉੱਥੇ ਅਪ੍ਰੈਲ ਦੇ ਵਿੱਚ ਲਿਖਿਆ ਹੋਇਆ, ਬਾਈ ਵਿਸਾਖ ਲਿਖਿਆ ਹੋਇਆ ਮਿਲੇਗਾ। ਦੋਵਾਂ ਯੁੱਧਾਂ ਵਿੱਚ ਚਾਲੀ ਚਾਲੀ ਸਿੰਘ ਸ਼ਹੀਦ ਹੋਏ, ਹੋਏ ਤਾਂ ਸਨ, ਪਰ ਮੁਕਤਸਰ ਸਾਹਿਬ 'ਚ ਜ਼ਿਆਦਾ ਵੀ ਹੋਏ ਨੇ, ਇਸ ਕਰਕੇ ਵੀ ਆਪਸ਼ਨ ਗਲਤ ਹੈ। ਦੋਵਾਂ ਯੁੱਧਾਂ ਵਿੱਚ ਬਾਬਾ ਅਜੀਤ ਸਿੰਘ ਲੜੇ ਤਾਂ ਡੈਫੀਨਿਟਲੀ ਗਲਤ ਹੈ। ਇਟ ਮੀਨ ਸਾਰੇ ਤੱਥ ਗਲਤ ਹੈ, ਕੋਈ ਵੀ ਇਹਨਾਂ 'ਚੋਂ ਠੀਕ ਨਹੀਂ। ਆਜੋ ਫਿਰ ਠੀਕ ਕੀ ਹੈ ਦੇਖ ਲੈਂਦੇ ਹਾਂ। ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਖਿਦਰਾਣੇ ਦੀ ਢਾਬ ਹੈ। ਵਜ਼ੀਰ ਖਾਂ ਦੇ ਵਿਰੁੱਧ ਮਹਾਰਾਜ ਨੇ ਇਹ ਜੰਗ ਲੜੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹਦੇ ਵਿੱਚ ਚਾਲੀ ਸਿੰਘ ਜਿਹੜੇ ਕਿਸੇ ਸਮੇਂ ਗੁਰੂ ਸਾਹਿਬ ਤੋਂ ਚਲੇ ਗਏ ਸਨ, ਵਾਪਸ ਆ ਕੇ ਲੜੇ ਭਾਈ ਮਹਾ ਸਿੰਘ ਹੋਰੀ, ਤੇ ਭਾਈ ਮਹਾ ਸਿੰਘ ਦੀ ਇੱਥੇ ਸ਼ਹੀਦੀ ਹੋ ਜਾਂਦੀ ਹੈ। ਔਰ ਇਹ ਲੜੇ ਸੀਗੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ, ਮਾਤਾ ਭਾਗੋ ਜੀ ਦੀ ਅਗਵਾਈ ਦੇ ਵਿੱਚ ਲੜੇ ਭਾਈ ਮਹਾ ਸਿੰਘ ਜੀ ਸ਼ਹੀਦ ਹੋ ਗਏ। ਮਹਾਰਾਜ ਨੇ ਆਪਣੇ ਇਹਨਾਂ ਸ਼ਹੀਦਾਂ ਨੂੰ ਜਿੱਥੇ ਮੁਕਤੇ ਕਿਹਾ, ਨਾਲ ਉਹਨਾਂ ਨੂੰ ਉਹਨਾਂ ਉਹਨਾਂ ਦੇ ਸਿਰਾਂ ਦਾ ਮੁੱਲ ਪਾ ਕੇ ਬਖਸ਼ਿਸ਼ਾਂ ਦਿੱਤੀਆਂ ਵੀ ਇਹ ਮੇਰਾ ਚਾਲੀ ਚਾਰ ਹਜ਼ਾਰੀ ਸਿੰਘ ਹੈ, ਮੇਰਾ ਪੰਜ ਹਜ਼ਾਰੀ ਸਿੰਘ। ਭਾਵ ਇਹਨਾਂ ਨੇ ਚਾਰ ਚਾਰ ਹਜ਼ਾਰ ਦਾ ਟਾਕਰਾ ਕਰਕੇ ਸ਼ਹੀਦੀ ਪ੍ਰਾਪਤ ਕੀਤੀ। ਇਸ ਤਰ੍ਹਾਂ ਉਹਨਾਂ ਦੀ ਕੁਰਬਾਨੀ ਦਾ ਮਹਾਰਾਜ ਨੇ ਮੁੱਲ ਪਾਇਆ, ਬਖਸ਼ਿਸ਼ ਕੀਤੀ। ਚਮਕੌਰ ਸਾਹਿਬ ਦੇ ਜੰਗ ਬਾਰੇ ਸਾਰਿਆਂ ਨੂੰ ਪਤਾ ਕਿ ਚਮਕੌਰ ਸਾਹਿਬ ਦਾ ਜੰਗ ਸੋਲਾਂ ਸੌ ਸਤਾਰਾਂ ਸੌ ਚਾਰ ਦਾ ਮਹੱਤਵਪੂਰਨ ਯੁੱਧ ਹੈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਕੇਵਲ ਚਾਲੀ ਬੰਦੇ ਲੜੇ ਤੇ ਚਾਲੀ ਸਿੰਘਾਂ ਦੇ ਵਿੱਚੋਂ ਦੋ ਸਾਹਿਬਜ਼ਾਦੇ ਮਹਾਰਾਜ ਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹ ਵੀ ਉਸ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਜਾਂਦੇ ਆ। ਤੇ ਦਸ ਲੱਖ ਫੌਜ ਦੇ ਨਾਲ ਜ਼ਫਰਨਾਮੇ ਮੁਤਾਬਕ ਇਹ ਜੰਗ ਹੋਈ। ਤਾਂ ਚਮਕੌਰ ਸਾਹਿਬ ਦੀ ਜੰਗ ਸਿੱਖ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਤੇ ਸੋ ਇਹ ਦੋਵੇਂ ਜੰਗਾਂ ਨੇ ਤੇ ਇਹਨਾਂ ਬਾਰੇ ਤੱਥ ਵੀ ਦੱਸ ਦਿੱਤੇ। ਕਲਾਸ ਪਸੰਦ ਆਈ ਲਾਈਕ ਕਰ ਦਿਓ। ਡਾਕਟਰ ਗਰੀਅਰਸਨ ਅਨੁਸਾਰ ਭਾਰਤ ਵਿੱਚ ਕਿੰਨੀਆਂ ਭਾਸ਼ਾਵਾਂ ਤੇ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ? ਸਵਾਲ ਨੰਬਰ ਅੱਠ। ਕੱਲ੍ਹ ਅਸੀਂ ਪੜ੍ਹੀ ਸੀ ਦਾ ਲਿੰਗੁਇਸਟਿਕ ਸਰਵੇ ਆਫ ਇੰਡੀਆ ਨਾਮ ਦੀ ਕਿਤਾਬ, ਉਹ ਵੀ ਡਾਕਟਰ ਗਰੀਅਰਸਨ ਦੀ ਆ। ਉਸੇ ਕਿਤਾਬ ਦੇ ਵਿੱਚ ਭਾਰਤ ਦੀਆਂ ਭਾਸ਼ਾਵਾਂ ਤੇ ਉਪਭਾਸ਼ਾਵਾਂ ਬਾਰੇ ਜੋ ਜਾਣਕਾਰੀ ਮਿਲਦੀ ਉਹਦੇ ਤੇ ਸਵਾਲ ਹੈ। Master cadre, lecturer cadre, U G C NET ਵਾਲੇ ਸਵਾਲ ਜ਼ਰੂਰ ਤਿਆਰ ਕਰ ਲੈਣ। E T T ਵਾਲੇ ਬੇਸ਼ੱਕ ਥੋੜ੍ਹਾ ਜਿਹਾ ਨਾਮ ਹੀ ਇਸ ਨੂੰ ਸੀਰੀਅਸ ਲੈਣ ਤਾਂ ਚੱਲ ਜੂ, ਪਰ ਦੂਜੇ ਜ਼ਰੂਰ ਇਸ ਨੂੰ ਧਿਆਨ 'ਚ ਰੱਖਣ ਕਿ ਸਵਾਲ ਤੁਹਾਨੂੰ ਪੁੱਛਿਆ ਜਾ ਸਕਦਾ ਪੇਪਰ ਦੇ ਵਿੱਚ। ਜਦੋਂ ਅਸੀਂ ਗੱਲ ਪਹਿਲਾਂ ਭਾਸ਼ਾਵਾਂ ਦੀ ਕਰਦੇ ਹਾਂ ਤਾਂ ਇੱਕ ਸੌ ਉਨਾਸੀ ਨੇ, ਤੇ ਜਦੋਂ ਅਸੀਂ ਗੱਲ ਉਪਭਾਸ਼ਾਵਾਂ ਦੀ ਕਰਦੇ ਹਾਂ ਤਾਂ ਪੰਜ ਸੌ ਚੁਤਾਲੀ ਨੇ। ਐਡ ਆਪਸ਼ਨ ਬਿਲਕੁਲ ਠੀਕ ਹੈ, ਨਾ ਸੱਸੇ 'ਚ ਫਸਣਾ ਹੈ ਤੇ ਨਾ ਤੁਸੀਂ ਊੜੇ 'ਚ ਫਸਣਾ ਹੈ। ਆਹ ਤਾਂ ਆਪਸ਼ਨ ਬਿਲਕੁਲ ਗਲਤ ਹੈ। ਇੱਕ ਸੌ ਉਨਾਸੀ, ਪੰਜ ਸੌ ਚੁਤਾਲੀ। ਸਵਾਲ ਨੰਬਰ ਨੌ, ਸਤਲੁਜ ਦਾ ਪੁਰਾਣਾ ਨਾਮ ਕੀ ਸੀ? ਅਸਕਿਨੀ, ਵਿਪਾਸਾ, ਸਤਦਰਵ, ਕੋਈ ਨਹੀਂ। ਅਸਕਿਨੀ, ਵਿਪਾਸਾ, ਵਿਪਾਸਾ ਦਾ ਤਾਂ ਬਿਆਸ ਸੀ, ਠੀਕ ਹੈ, ਬਿਆਸ। ਅਸਕਿਨੀ ਦਾ ਰਾਵੀ ਸੀਗਾ, ਦੇਖ ਲਓ ਇੱਕ ਵਾਰ, ਮੈਨੂੰ ਕਮੈਂਟ ਕਰਕੇ ਸੋਧ ਦਿਓ ਜੇ ਮੈਂ ਗਲਤ ਹੋਇਆ ਤਾਂ। ਸਤਦਰਵ ਈਡੀ ਆਪਸ਼ਨ ਬਿਲਕੁਲ ਠੀਕ ਹੈ। ਸਤਲੁਜ ਅ ਸਵਾਲ ਨੰਬਰ ਦਸ, ਜੋ ਸ਼ਬਦ ਕਿਸੇ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ ਕੀ ਅਖਵਾਉਂਦੇ ਹਨ? ਜੋ ਸ਼ਬਦ ਕਿਸੇ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ, ਜੋ ਸ਼ਬਦ ਕਿਸੇ ਸਮੁੱਚੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਵਾਉਣ ਕੀ ਅਖਵਾਉਂਦੇ ਹਨ? ਖਾਸ ਨਾਮ, ਆਮ ਨਾਮ, ਸਮੂਹਵਾਚਕ ਨਾਮ, ਇਕੱਠਵਾਚਕ ਨਾਮ। ਸਵਾਲ ਨੰਬਰ ਦਸ, ਸਵਾਲ ਦਸ ਬਹੁਤ ਪਿਆਰਾ ਹੈ, ਉੱਤਰ ਸੋਚ ਕੇ ਦਿਓ। ਵਿਆਕਰਨ, ਪੰਜਾਬੀ ਵਿਆਕਰਨ ਦੇ ਵਿੱਚੋਂ ਸਵਾਲ ਬਣਾਇਆ ਗਿਆ ਹੈ। ਦੇਖੋ, ਖਾਸ ਨਾਮ, ਖਾਸ ਨਾਮ ਖਾਸ ਚੀਜ਼ਾਂ ਬਾਰੇ ਹੁੰਦੇ, ਖਾਸ ਥਾਵਾਂ ਬਾਰੇ, ਖਾਸ ਨਾਵਾਂ ਬਾਰੇ, ਖਾਸ ਖਾਸ ਚੀਜ਼ਾਂ ਬਾਰੇ। ਜਿਵੇਂ ਸਤਲੁਜ, ਸਤਲੁਜ ਦਰਿਆ ਹੈ। ਹੁਣ ਸਤਲੁਜ ਦਰਿਆ ਆਪਣੇ ਆਪ ਦੇ ਵਿੱਚ ਇਕੱਲਾ ਹੈ, ਵਿਅਕਤੀਗਤ ਹੈ। ਇਸੇ ਤਰ੍ਹਾਂ ਤਾਜ ਮਹਿਲ, ਇਹ ਤਾਂ ਕਿਸੇ ਸਮੁੱਚੀ ਜਾਤੀ ਤੇ ਸ਼੍ਰੇਣੀ ਦਾ ਬੋਧ ਕਰਵਾ ਹੀ ਨਹੀਂ ਰਿਹਾ। ਜਿਵੇਂ ਚੰਡੀਗੜ੍ਹ ਸ਼ਹਿਰ ਇਕੱਲਾ ਹੈ, ਇੱਕ ਹੈ, ਤਾਂ ਇਹ ਤਾਂ ਖਾਸ ਹੋ ਗਿਆ, ਇਹ ਤਾਂ ਸਹੀ ਨਹੀਂ ਆਪਸ਼ਨ। ਆਮ ਨਾਮ, ਆਮ ਨਾਮ ਦੇ ਵਿੱਚ ਆਪਾਂ ਜਿਵੇਂ ਕਿਹਾ ਦਰਿਆ, ਘਰ, ਮਨੁੱਖ, ਪਸ਼ੂ ਆਦਿ। ਇਹਦੇ ਵਿੱਚ ਦੇਖੋ ਆਮ ਨਾਮ ਇੱਕ ਦਾ ਨਾਮ ਲਿਆ ਤੇ ਬਾਕੀ ਸਾਰਿਆਂ ਦਾ ਸਾਨੂੰ ਬੋਧ ਕਰਵਾ ਰਿਹਾ, ਤੂੰ ਆਮ ਨਾਮ ਬਿਲਕੁਲ ਠੀਕ ਹੈ। ਅਗਲੀ ਗੱਲ ਸੁਣ ਲਓ, ਜਦੋਂ ਕਹਿੰਦੇ ਵੀ ਖਾਸ ਨਾਮ ਦਾ ਕਦੇ ਵੀ ਬਹੁਵਚਨ ਨਹੀਂ ਬਣਦਾ, ਬਹੁਵਚਨ ਨਹੀਂ ਬਣਦਾ, ਆਮ ਨਾਮ ਦਾ ਬਹੁਵਚਨ ਬਣਦਾ ਹੈ, ਜਿਵੇਂ ਕਿ ਮੈਂ ਤੈਨੂੰ ਬਣਾ ਕੇ ਦਿਖਾਤਾ। ਸਮੂਹਵਾਚਕ ਨਾਮ ਜਿਹੜੇ ਹੈ ਤੇ ਇਕੱਠਵਾਚਕ ਨਾਮ ਇੱਕ ਹੀ ਹੈ, ਪਰ ਉੱਪਰਲੀ ਦੱਸੀ ਹੋਈ ਡੈਫੀਨੇਸ਼ਨ ਦੀ ਇਹ ਸਹੀ ਉਦਾਹਰਨ ਨਹੀਂ ਹੈ, ਇਸ ਕਰਕੇ ਦਸਵੇਂ ਦਾ ਐੜਾ ਉੱਤਰ ਹੈ। ਸਮੂਹਵਾਚਕ ਤੇ ਇਕੱਠਵਾਚਕ ਉਦੋਂ ਕਹਿੰਦੇ ਜਦੋਂ ਕਿਸੇ ਦਾ ਇਕੱਠ ਹੋਵੇ, ਨਾ ਕਿ ਸਮੁੱਚੀ ਜਾਤੀ ਦਾ ਕੋਈ ਬੋਧ ਦੀ ਗੱਲ ਹੋਵੇ। ਸਵਾਲ ਨੰਬਰ ਗਿਆਰਾਂ, ਅੱਜ ਤਾਂ ਕਾਫੀ ਮੀਂਹ ਪੈ ਗਿਆ ਹੈ, ਵਾਕ ਵਿਚਲਾ ਵਿਸ਼ੇਸ਼ਣ ਦੱਸੋ। ਨਿਸ਼ਚਿਤ ਪ੍ਰਮਾਣਵਾਚਕ, ਅਨਿਸ਼ਚਿਤ ਪ੍ਰਮਾਣਵਾਚਕ, ਅਪ੍ਰਤੱਖ ਪ੍ਰਮਾਣਵਾਚਕ, ਕੇਵਲ ਊੜਾ ਤੇ ਐੜਾ ਦੋਨੋਂ ਠੀਕ। ਸਵਾਲ ਗਿਆਰਾਂ ਵੀ ਬਹੁਤ ਪਿਆਰਾ ਬਣਿਆ, ਸਵਾਲ ਨੂੰ ਪੜ੍ਹੋ, ਉੱਤਰ ਦਿਓ। ਜੇ ਤੁਹਾਨੂੰ ਇਹ ਮਿਹਨਤ ਪਸੰਦ ਆਉਂਦੀ ਹੈ ਪਲੀਜ਼ ਕਮੈਂਟ ਤੇ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਇਹ ਤੁਹਾਡਾ ਆਪਣਾ ਇਸ ਨੂੰ ਫਰਜ਼ ਸਮਝੋ। ਅੱਜ ਤਾਂ ਕਾਫੀ ਮੀਂਹ ਪੈ ਗਿਆ ਹੈ, ਨਿਸ਼ਚਿਤ ਪ੍ਰਮਾਣਵਾਚਕ, ਕਾਫੀ ਮੀਂਹ, ਦੇਖੋ ਮੀਂਹ ਪਿਆ ਹੈ, ਕਿੰਨਾ ਪਿਆ ਹੈ? ਕਾਫੀ। ਹੁਣ ਅਸੀਂ ਕਾਫੀ ਸ਼ਬਦ ਦਾ ਦੇਖਣਾ ਕਿ ਮੀਨਿੰਗ ਕੀ ਹੁੰਦਾ, ਕਾਫੀ ਕੀ ਹੁੰਦਾ, ਕੋਈ ਇਹਦੀ ਕੋਈ ਨਿਸ਼ਚਿਤ ਗਿਣਤੀ ਹੈ? ਨਹੀਂ ਹੈ। ਅੱਜ ਕਾਫੀ ਮੀਂਹ ਪੈ ਗਿਆ, ਅੱਜ ਕਾਫੀ ਲੋਕ ਉੱਥੇ ਇਕੱਠੇ ਹੋਏ ਆ, ਕਾਫੀ ਗੱਲਾਂ ਬਾਤਾਂ ਹੋ ਗਈਆਂ, ਤਾਂ ਨਿਸ਼ਚਿਤ ਤਾਂ ਨਹੀਂ ਹੈ। ਅਪਰਤੱਖ ਨਾਮ ਦੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ, ਊੜਾ ਐੜਾ ਹੋ ਨਹੀਂ ਸਕਦਾ। ਆ ਨਿਸ਼ਚਿਤ ਭਾਵ ਜਦੋਂ ਗਿਣਤੀ ਪੱਕੀ ਨਾ ਹੋਵੇ। ਸਵਾਲ ਨੰਬਰ ਬਾਰਾਂ, ਕਿਹੜਾ ਕਿਰਿਆ ਵਿਸ਼ੇਸ਼ਣ ਨਹੀਂ ਹੈ? ਅਨਿਸ਼ਚੈਵਾਚਕ, ਨਿਸ਼ਚੈਵਾਚਕ, ਸੰਖਿਆਵਾਚਕ, ਨਿਰਣਾਵਾਚਕ। ਜਿਨ੍ਹਾਂ ਨੇ ਕਿਰਿਆ ਵਿਸ਼ੇਸ਼ਣ ਨਹੀਂ ਪੜ੍ਹੇ, ਉਹ ਕਿਰਿਆ ਵਿਸ਼ੇਸ਼ਣ ਦੀ ਟੋਟਲ ਗਿਣਤੀ, ਕਿਰਿਆ ਵਿਸ਼ੇਸ਼ਣ ਕੀ ਹੁੰਦੇ ਆ, ਉਹਨਾਂ ਦਾ ਕੰਮ ਕੀ ਹੁੰਦਾ, ਜ਼ਰੂਰ ਪੜ੍ਹ ਲਓ। ਐੜਾ ਆ ਤਿੰਨੇ ਹੁੰਦੇ ਆ, ਐੜਾ ਈੜੀ ਸੱਸਾ ਨਿਸ਼ਚੈਵਾਚਕ ਨਹੀਂ ਹੁੰਦਾ, ਤਾਂ ਊੜੇ ਆਪਸ਼ਨ ਦੇ ਨਾਲ ਜਾਵਾਂਗੇ। ਸਵਾਲ ਨੰਬਰ ਤੇਰਾਂ, ਪੰਜਾਬੀ ਭਾਸ਼ਾ ਦੇ ਯੋਜਕਾਂ ਵਿੱਚ ਤਬਦੀਲੀ ਨਹੀਂ ਆਉਂਦੀ। ਪੰਜਾਬੀ ਭਾਸ਼ਾ ਦੇ ਯੋਜਕਾਂ ਵਿੱਚ ਤਬਦੀਲੀ ਨਹੀਂ ਆਉਂਦੀ, ਇਹਨਾਂ ਨੂੰ ਕੇਵਲ ਕੰਮ ਦੇ ਆਧਾਰ ਤੇ ਵੰਡਿਆ ਜਾਂਦਾ ਹੈ। ਸਵਾਲ ਨੰਬਰ ਤੇਰਾਂ ਦਾ ਕਥਨ ਊੜਾ ਤੇ ਕਥਨ ਐੜਾ ਦੋਨੋਂ ਪੜ੍ਹ ਲਓ। ਪੰਜਾਬੀ ਭਾਸ਼ਾ ਦੇ ਯੋਜਕਾਂ ਵਿੱਚ ਤਬਦੀਲੀ ਨਹੀਂ ਆਉਂਦੀ, ਬਿਲਕੁਲ ਠੀਕ ਹੈ, ਨਹੀਂ ਆਉਂਦੀ ਕਿਉਂਕਿ ਇਹ ਵਿਕਾਰੀ ਹੁੰਦੇ ਆ, ਅ ਆ ਵਿਕਾਰੀ ਹੁੰਦੇ ਇਸ ਕਰਕੇ, ਤੇ ਕੇਵਲ ਊੜਾ ਠੀਕ ਹੈ, ਤਬਦੀਲੀ ਨਹੀਂ ਆਉਂਦੀ ਭਾਸ਼ਾ ਦੇ, ਊੜਾ ਠੀਕ ਹੈ, ਇਹਨਾਂ ਨੂੰ ਕੇਵਲ ਕੰਮ ਦੇ ਆਧਾਰ ਤੇ ਵੰਡਿਆ ਜਾਂਦਾ, ਇਹ ਗਲਤ ਹੈ, ਐੜਾ ਗਲਤ ਹੈ। ਸੋ ਇਸ ਕਰਕੇ ਅਸੀਂ ਜਾਵਾਂਗੇ ਊੜਾ ਬਿਲਕੁਲ ਗਲਤ ਹੈ, ਗਲਤ ਹੈ, ਇਹ ਵੀ ਗਲਤ ਹੈ, ਕੇਵਲ ਐੜਾ ਠੀਕ ਹੈ, ਕੇਵਲ ਊੜਾ ਠੀਕ ਹੈ। ਤੇਰਾਂ ਦਾ ਊੜਾ। ਸਵਾਲ ਨੰਬਰ ਚੌਦਾਂ, ਸਹੀ ਤਰਤੀਬ ਦੱਸੋ ਸ਼ਬਦ ਦੀ। ਵਾਕ ਅੰਸ਼, ਉਪਵਾਕ, ਧੁਨੀ, ਸ਼ਬਦ, ਭਾਵੰਸ਼, ਵਾਕ ਅੰਸ਼, ਉਪਵਾਕ ਤੇ ਵਾਕ, ਇਹ ਸਾਰੇ ਠੀਕ ਹਨ। ਸਹੀ ਤਰਤੀਬ ਦੱਸਣੀ ਹੈ, ਸ਼ਬਦ, ਵਾਕ ਅੰਸ਼, ਉਪਵਾਕ, ਧੁਨੀ, ਸ਼ਬਦ, ਭਾਵੰਸ਼, ਵਾਕ ਅੰਸ਼, ਉਪਵਾਕ, ਵਾਕ। ਸ਼ਬਦ ਤੋਂ ਵੱਡਾ ਵਾਕ ਅੰਸ਼ ਹੁੰਦਾ, ਵਾਕ ਤੋਂ ਵੱਡਾ ਉਪਵਾਕ, ਇਹ ਠੀਕ ਹੈ। ਧੁਨੀ ਤੋਂ ਵੱਡਾ ਸ਼ਬਦ ਹੁੰਦਾ, ਸ਼ਬਦ ਤੋਂ ਵੱਡਾ ਭਾਵੰਸ਼ ਹੁੰਦਾ, ਇਹ ਵੀ ਠੀਕ ਹੈ। ਨਹੀਂ, ਇੱਥੇ ਭਾਵੰਸ਼ ਨਹੀਂ ਹੈ, ਵਾਕ ਅੰਸ਼ ਹੈ, ਵਾਕ ਅੰਸ਼ ਹੁੰਦਾ, ਭਾਵੰਸ਼ ਨਹੀਂ, ਵਾਕ ਅੰਸ਼। ਵਾਕ ਅੰਸ਼ ਤੋਂ ਵੱਡਾ ਉਪਵਾਕ ਹੁੰਦਾ, ਵਾਕ ਉਪਵਾਕ ਤੋਂ ਵੱਡਾ ਵਾਕ ਹੁੰਦਾ, ਇਸ ਕਰਕੇ ਸਾਰੇ ਠੀਕ ਹੈ। ਚੌਦਾਂ ਨੰਬਰ ਦਾ ਸਾਰੇ ਠੀਕ। ਸਵਾਲ ਨੰਬਰ ਪੰਦਰਾਂ, ਕੁਲਵੰਤ ਸਿੰਘ ਵਿਰਕ ਦਾ ਜੀਵਨ ਕਾਲ ਦੱਸੋ। ਉੱਨੀ ਸੌ ਇੱਕੀ, ਉੱਨੀ ਸੌ ਸਤਾਸੀ, ਉੱਨੀ ਸੌ ਸੈਂਤੀ, ਉੱਨੀ ਸੌ ਤਿਹੱਤਰ, ਉੱਨੀ ਸੌ ਉੱਨੀ, ਦੋ ਹਜ਼ਾਰ ਪੰਜ, ਵੀਹ ਸੌ ਪੰਜ, ਉੱਨੀ ਸੌ ਪੰਜ, ਉੱਨੀ ਸੌ ਅਠੱਤਰ। ਸਵਾਲ ਇਹ ਵੀ ਬਹੁਤ ਪਿਆਰਾ ਹੈ ਤੇ ਇਹਦੇ ਚ ਆਪਸ਼ਨਾਂ ਦੇਖੋ, ਉੱਨੀ ਸੌ ਸੈਂਤੀ ਤੋਂ ਉੱਨੀ ਸੌ ਤਿਹੱਤਰ, master cadre ਵਾਲੇ ਬਈ ਧਿਆਨ ਦੇਣ, ਇਹ ਇਹ ਕਿਸ ਦੀ ਹੈ? ਉੱਨੀ ਸੌ ਤਿਹੱਤਰ, ਉੱਨੀ ਸੌ ਉੱਨੀ, ਉੱਨੀ ਸੌ ਸੈਂਤੀ, ਉੱਨੀ ਸੌ ਤਿਹੱਤਰ, ਇਹ ਕਿਸ ਦੀ ਹੈ? ਯਾਦ ਕਰੋ ਕਿਸ ਦੀ ਹੈ। ਇਹ ਹੈਗੀ ਆ ਸ਼ਿਵ ਕੁਮਾਰ ਬਟਾਲਵੀ ਦੀ। ਉੱਨੀ ਸੌ ਇੱਕੀ, ਉੱਨੀ ਸੌ ਸਤਾਸੀ, ਊੜਾ ਆਪਸ਼ਨ ਬਿਲਕੁਲ ਠੀਕ ਹੈ। ਉੱਨੀ ਸੌ ਉੱਨੀ, ਦੋ ਹਜ਼ਾਰ ਪੰਜ ਅੰਮ੍ਰਿਤਾ ਪ੍ਰੀਤਮ ਦੀ ਹੈ, ਇਹ ਵਾਲੀ ਅੰਮ੍ਰਿਤਾ ਪ੍ਰੀਤਮ, ਇਹ ਸ਼ਿਵ ਦੀ ਹੈ। ਔਰ ਉੱਨੀ ਸੌ ਪੰਜ, ਉੱਨੀ ਸੌ ਜਿਹੜਾ ਅਠੱਤਰ ਹੈ, ਇਹ ਹੈਗੀ ਆ ਪ੍ਰੋਫੈਸਰ ਮੋਹਨ ਸਿੰਘ ਜੀ ਦੀ। ਲਓ ਜੀ, ਸਵਾਲ ਨੰਬਰ ਸੋਲਾਂ, ਡੱਕਵੇਂ ਵਿਅੰਜਨਾਂ ਬਾਰੇ ਗਲਤ ਤੱਥ ਚੁਣੋ। ਇਹ ਗਿਣਤੀ ਵਿੱਚ ਪੰਦਰਾਂ ਹਨ। ਇਹਨਾਂ ਵਿਅੰਜਨਾਂ ਦਾ ਆਧਾਰਨ ਉਚਾਰਨ ਰੋਕ ਹੈ। ਸਾਹ ਹਵਾ ਨੂੰ ਪੂਰਨ ਰੋਕਿਆ ਜਾਂਦਾ ਹੈ। ਇਹਨਾਂ ਦਾ ਦੂਜਾ ਨਾਂ ਕੰਬਵਾਂ ਵਿਅੰਜਨ ਹੈ। ਡੱਕਵੇਂ ਵਿਅੰਜਨਾਂ ਬਾਰੇ ਗਲਤ ਤੱਥ ਚੁਣਨਾ ਬਈ।
ਇਹ ਗਿਣਤੀ ਵਿੱਚ ਪੰਦਰਾਂ ਹਨ। ਇਹ ਤਾਂ ਸਹੀ ਹੈ ਤੱਥ, ਗਲਤ ਨਹੀਂ ਹੈ, ਇਹ ਠੀਕ ਹੋ ਗਿਆ। ਇਹਨਾਂ ਵਿਅੰਜਨਾਂ ਦਾ ਆਧਾਰ ਉਚਾਰਨ ਰੋਕ ਹੈ। ਹਾਂ, ਉਚਾਰਨ ਰੋਕ ਹੈ, ਰੋਕਦੇ ਆ ਤਾਂ ਹੀ ਡੱਕਵੇਂ ਬਣਦੇ, ਵੀ ਠੀਕ ਹੈ। ਸਾਹ ਹਵਾ ਨੂੰ ਪੂਰਨ ਰੋਕਿਆ ਜਾਂਦਾ ਹੈ, ਇਹ ਵੀ ਠੀਕ ਹੈ। ਇਹਨਾਂ ਦਾ ਦੂਜਾ ਨਾਂ ਕੰਬਵੇਂ ਵਿਅੰਜਨ ਹੈ, ਇਹ ਗਲਤ ਹੈ ਭਾਈ। ਇਹਨਾਂ ਦਾ ਦੂਜਾ ਨਾਂ ਕੰਬਵੇਂ ਵਿਅੰਜਨ ਕਿਵੇਂ ਹੋ ਗਿਆ? ਇਹ ਤਾਂ ਗੱਲ ਹੀ ਨਾ ਬਣੀ ਕੋਈ। ਸੋਲਾਂ ਦਾ ਸੱਸਾ ਠੀਕ ਹੈ, ਸੋਲਾਂ ਦਾ ਸੱਸਾ ਆਪਸ਼ਨ ਠੀਕ ਹੈ। ਙੰਙਾ ਤੇ ඤੱඤਾ ਨਾਸਕੀ ਵਿਅੰਜਨ ਸਾਰਥਕ ਹਨ ਕਿੱਥੇ? ਮਲਵਈ ਵਿੱਚ, Majhi ਵਿੱਚ, ਦੁਆਬੀ ਵਿੱਚ, ਸਾਰੀਆਂ ਵਿੱਚ। ਇਹ ਤਾਂ ਤੁਹਾਨੂੰ ਬੱਚੇ ਬੱਚੇ ਨੂੰ ਪਤਾ ਹੈ ਕਿ ਙੰਙਾ ਤੇ ඤੱඤਾ ਨਾਸਕੀ ਵਿਅੰਜਨ ਕੇਵਲ ਇੱਕ ਭਾਸ਼ਾ 'ਚ ਸਾਰਥਕ ਨੇ ਤੇ ਉਸ ਭਾਸ਼ਾ ਦਾ ਨਾਮ ਹੈ Majhi. ਬਾਕੀ ਕਿਸੇ ਦੇ ਵਿੱਚ ਵੀ ਇਹ ਸਾਰਥਕ ਨਹੀਂ ਹਨ। ਮਲਵਈ, ਦੁਆਬੀ, ਬਾਕੀਆਂ ਦੇ ਵਿੱਚ ਇਹ ਨਹੀਂ ਬੋਲੇ ਜਾਂਦੇ ਤੇ ਸਾਰਥਕ ਹਨ Majhi ਦੇ ਵਿੱਚ। ਸਵਾਲ ਨੰਬਰ ਅਠਾਰਾਂ, ਨਰਿੰਦਰ ਕਪੂਰ ਦੇ ਪਿੰਡ ਦਾ ਕੀ ਨਾਮ ਹੈ? ਆਦਿ, ਅਡਿਆਣਾ, ਅਡਿਆਲਾ ਜਾਂ ਅਨਿਆਣਾ? ਕੁਝ ਸਟੂਡੈਂਟਸ ਵਾਰ-ਵਾਰ ਬਲਰਾਜ ਸਾਹਨੀ ਉਹਨਾਂ ਦਾ ਜੀਵਨੀ ਬਾਰੇ ਜਾਂ ਉਹਨਾਂ ਦੇ ਕੰਮ ਬਾਰੇ ਥਿਊਰੀ ਮੰਗ ਰਹੇ ਸੀ। ਹੁਣ ਤਾਂ ਬਹੁਤ ਨੇੜੇ ਆ ਵੈਸੇ ਪੇਪਰ, ਮੇਰਾ ਟਾਈਮ ਲੱਗਿਆ ਮੈਂ ਬਣਾ ਦਾਂਗਾ। ਨਰਿੰਦਰ ਕਪੂਰ ਦੇ ਪਿੰਡ ਦਾ ਕੀ ਨਾਮ? ਆਦਿ, ਅਡਿਆਣਾ, ਅਡਿਆਲਾ, ਅਨਿਆਣਾ। ਸਹੀ ਉੱਤਰ ਹੈ ਜੀ ਆਦਿ। ਸਵਾਲ ਨੰਬਰ ਉੱਨੀ, ਸ਼ਬਦਾਰਥ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਭਾਗ ਹਨ? ਦੋ, ਚਾਰ, ਛੇ, ਅੱਠ। ਲੇਖਕ ਕੌਣ ਹੈ? ਪ੍ਰਿੰਸੀਪਲ ਤੇਜਾ ਸਿੰਘ। ਪ੍ਰਿੰਸੀਪਲ ਤੇਜਾ ਸਿੰਘ ਜੀ ਹੋਰਾਂ ਦਾ ਇਹ ਗ੍ਰੰਥ ਹੈ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉੱਤੇ ਹੈ ਔਰ ਇਸ ਦੀਆਂ ਚਾਰ ਭਾਗ ਨੇ, ਚਾਰ ਪੋਥੀਆਂ ਸਾਨੂੰ ਮਿਲਦੀਆਂ। ਆਮ ਤੌਰ ਤੇ ਸੰਗਤ ਸਹਿਜ ਪਾਠ ਕਰਨ ਇਸ ਦੀ ਵਰਤੋਂ ਕਰਦੀ ਹੈ। ਸਿਨੇਮੇ ਅਤੇ ਸਟੇਜ ਦੀਆਂ ਬਰੀਕੀਆਂ ਬਾਰੇ ਬਲਰਾਜ ਸਾਹਨੀ ਹੋਰਾਂ ਨੇ ਕਿਹੜੀ ਕਿਤਾਬ ਲਿਖੀ? ਨਾਮ ਤੋਂ ਹੀ ਪਤਾ ਲੱਗ ਜਾਣਾ, ਕਾਮੇ, ਯਾਦਾਂ ਦੀ ਕੰਨੀ, ਸਿਨੇਮਾ ਤੇ ਸਟੇਜ। ਯਾਦ ਰੱਖੋ ਇਹ ਤਿੰਨੇ ਕਿਤਾਬਾਂ ਵਾਰਤਕ ਦੀਆਂ ਕਿਤਾਬਾਂ, ਤਿੰਨੇ ਕਿਤਾਬਾਂ ਬਲਰਾਜ ਸਾਹਨੀ ਦੀਆਂ ਨੇ। ਸਿਨੇਮਾ ਤੇ ਸਟੇਜ ਇਹਦਾ ਉੱਤਰ ਹੈ। ਯਾਦਾਂ ਦੀ ਕਰਨੀ ਉਹਨਾਂ ਦਾ ਸੰਸਮਰਨ ਹੈ। ਕਾਮੇ ਵੀ ਉਹਨਾਂ ਦਾ ਵਾਰਤਕ ਨਿਬੰਧਾਂ ਦੀ ਕਿਤਾਬ ਹੈ। ਸਵਾਲ ਨੰਬਰ ਇੱਕੀ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਮਾਤਾ ਪਿਤਾ ਜੀ ਦਾ ਕੀ ਨਾਮ ਸੀ? ਸ੍ਰੀ ਗੁਰੂ ਰਾਮਦਾਸ ਜੀ, ਮਾਤਾ ਭਾਨੀ ਜੀ, ਸ੍ਰੀ ਗੁਰੂ ਅਮਰਦਾਸ ਜੀ, ਮਾਤਾ ਦਇਆ ਕੌਰ ਜੀ, ਗੁਰੂ ਰਾਮਦਾਸ ਜੀ, ਮਾਤਾ ਭਾਨੀ ਜੀ। ਜਿਨ੍ਹਾਂ ਨੇ ਵੀ ਊੜਾ ਆਪਸ਼ਨ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ। ਗੁਰੂ ਰਾਮਦਾਸ ਜੀ, ਮਾਤਾ ਭਾਨੀ ਜੀ ਗੁਰੂ ਅਰਜਨ ਸਾਹਿਬ ਜੀ ਦੇ ਮਾਤਾ ਪਿਤਾ ਜੀ ਸਨ। ਗੁਰੂ ਅਰਜਨ ਸਾਹਿਬ ਜੀ ਦੇ ਅੱਗੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ, ਇਹਨਾਂ ਦੇ ਦੋ ਭਰਾ ਨੇ ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ। ਘਰ ਮਾਤਾ ਜੀ ਦਾ ਨਾਮ, ਮਾਤਾ ਇਹਨਾਂ ਦੇ ਜੋ ਇਹਨਾਂ ਦੇ ਜੋ ਧਰਮ ਪਤਨੀ ਹੈ ਮਾਤਾ ਗੰਗਾ ਜੀ, ਇਹ ਉਹਨਾਂ ਦੇ ਪਰਿਵਾਰਕ ਮੈਂਬਰ ਹੈ। ਨਾਨਾ ਜੀ ਗੁਰੂ ਅਮਰਦਾਸ, ਜਿਨ੍ਹਾਂ ਨੇ ਇਹਨਾਂ ਨੂੰ ਬਾਣੀ ਦੋਹਿਤਾ, ਬਾਣੀ ਕਾ ਬੋਹਿਥਾ ਦਾ ਵਰ ਦਿੱਤਾ।
ਸਵਾਲ ਨੰਬਰ ਬਾਈ, ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ ਦੇ ਪਿਤਾ ਜੀ ਦਾ ਨਾਮ ਦੱਸੋ। ਪਿੱਛੇ ਸਵਾਲ ਆਇਆ, ਆਪਾਂ ਵੈਸੇ ਕੀਤਾ ਵੀ ਹੋਇਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਆਂ ਤਾਂ ਸੁਪੁੱਤਰੀਆਂ ਹੈ ਨਹੀਂ ਤੇ ਗੁਰੂ ਰਾਮਦਾਸ ਜੀ ਦੀਆਂ ਵੀ ਹੈ ਨਹੀਂ, ਤੇ ਦੋ ਆਪਸ਼ਨਾਂ ਬਾਕੀ ਨੇ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ। ਅਸੀਂ ਪੜ੍ਹ ਚੁੱਕੇ ਹਾਂ ਕਿ ਬੀਬੀ ਅਮਰੋ ਤੇ ਅਨੋਖੀ ਜੀ ਗੁਰੂ ਅੰਗਦ ਸਾਹਿਬ ਜੀ ਦੀਆਂ ਬੇਟੀਆਂ ਨੇ। ਪਿੱਛੇ ਆਪਸ਼ਨ ਰਹਿ ਗਈ ਈਡੀ, ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀਆਂ ਬੇਟੀਆਂ ਨੇ ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਸਵਾਲ ਨੰਬਰ ਤੇਈ, ਮੁਕਤਾ, ਸਿਹਾਰੀ ਅਤੇ ਔਂਕੜ ਕਿਹੋ ਜਿਹੀਆਂ ਧੁਨੀਆਂ ਹਨ? ਖੰਡੀ ਧੁਨੀਆਂ, ਵਿਅੰਜਨ ਧੁਨੀਆਂ, ਲਘੂ ਸਵਰ, ਦੀਰਘ ਸਵਰ। ਮੁਕਤਾ, ਸਿਹਾਰੀ ਤੇ ਔਂਕੜ ਖੰਡੀ ਖੰਡੀ ਧੁਨੀਆਂ ਨਹੀਂ ਹਨ, ਵਿਅੰਜਨ ਧੁਨੀਆਂ ਵੀ ਨਹੀਂ ਹਨ, ਦੀਰਘ ਸਵਰ ਵੀ ਨਹੀਂ ਹਨ, ਲਘੂ ਸਵਰ ਹਨ, ਲਘੂ ਸਵਰ। ਮੁਕਤਾ ਕੋਈ ਅੱਖਰ ਹੈ ਜਿਵੇਂ ਐੜਾ ਮੁਕਤਾ, ਈੜੀ ਸਿਹਾਰੀ, ਊੜੇ ਔਂਕੜ। ਇਹ ਵਾਲਾ ਸਵਾਲ ਹੈ ਜੀ। ਸਵਾਲ ਨੰਬਰ ਚੌਵੀ, ਗਿਆਨ ਰਤਨਾਵਲੀ ਕਿਸ ਵਾਰ ਨੂੰ ਕਿਹਾ ਜਾਂਦਾ ਹੈ? ਪਹਿਲੀ ਵਾਰ, ਦਸਵੀਂ ਵਾਰ, ਸਤਾਈਵੀਂ ਵਾਰ, ਗਿਆਰ੍ਹਵੀਂ ਵਾਰ। ਕਿਹਾ ਕਿਸ ਨੇ? ਗਿਆਨ ਰਤਨਾਵਲੀ ਕਿਸ ਨੇ ਕਿਹਾ? ਕਿਹਾ ਕਿਸ ਨੇ? ਗਿਆਨ ਰਤਨਾਵਲੀ, ਗਿਆਨ ਰਤਨਾਵਲੀ ਕਿਸ ਨੇ ਕਿਹਾ? ਭਾਈ ਮਨੀ ਸਿੰਘ ਜੀ ਨੇ, ਕਿਉਂਕਿ ਭਾਈ ਮਨੀ ਸਿੰਘ ਜੀ ਨੇ ਕੀਤਾ ਸੀ ਇਸ ਵਾਰ ਦਾ ਟੀਕਾ ਔਰ ਇਹ ਵਾਰ ਹੈ ਪਹਿਲੀ, ਭਾਈ ਗੁਰਦਾਸ ਜੀ ਦੀ ਪਹਿਲੀ ਵਾਰ, ਯਾਦ ਰੱਖਿਓ। ਸਵਾਲ ਨੰਬਰ ਪੱਚੀ, ਅਧਿਆਪਕ ਨੇ ਵਿਦਿਆਰਥੀ ਨੂੰ ਕਿਤਾਬ ਭੇਟ ਕੀਤੀ, ਇਸ ਵਾਕ ਵਿੱਚ ਕਿੰਨੇ ਕਰਮ ਹਨ? ਦੋ, ਇੱਕ ਹੀ ਕੇਵਲ ਅਧਿਆਪਕ, ਵਿਦਿਆਰਥੀ ਅਤੇ ਕਿਤਾਬ, ਭਾਵ ਤਿੰਨ, ਤੇ ਇਹਨਾਂ ਚੋਂ ਆਪਸ਼ਨ ਕੋਈ ਵੀ ਠੀਕ ਨਹੀਂ। ਕੀ ਲੱਗਦਾ ਜੀ, ਕਿਸ ਨੂੰ ਠੀਕ ਕਰੀਏ? ਅਧਿਆਪਕ ਨੇ ਵਿਦਿਆਰਥੀ ਨੂੰ ਕਿਤਾਬ ਭੇਟ ਕੀਤੀ। ਜਿਹੜੇ ਮੰਨਦੇ ਨੇ ਇਕੱਲੀ ਕਿਤਾਬ ਕਰਮ ਹੈ, ਉਹ ਤਾਂ ਲਾ ਦੇਣ ਇੱਕ ਐਡ ਆਪਸ਼ਨ। ਜਿਹੜੇ ਕਹਿੰਦੇ ਨੇ ਵਿਦਿਆਰਥੀ ਤੇ ਕਿਤਾਬ ਦੋ ਨੇ, ਉਹ ਦੋ ਲਾ ਦੇਣ। ਜਿਹੜੇ ਕਹਿੰਦੇ ਨੇ ਨਹੀਂ, ਅਧਿਆਪਕ, ਵਿਦਿਆਰਥੀ, ਕਿਤਾਬ ਤਿੰਨੇ ਨੇ, ਉਹ ਉਹ ਈਡੀ ਆਪਸ਼ਨ ਲਾ ਦੇਣ। ਨੇ ਸੰਬੰਧਕ ਹੈ, ਨੂੰ ਵੀ ਸੰਬੰਧਕ ਹੈ, ਤੇ ਕੀਤੀ ਭੇਟਾ ਕਿਰਿਆ ਤੇ ਕੀਤੀ ਪੂਰਕ ਕਿਰਿਆ, ਉਸ ਦੀ ਗੱਲ ਪੂਰੀ ਕਰਨ ਵਾਲੀ। ਤੇ ਇਹਦਾ ਜਿਹੜਾ ਸਹੀ ਆਪਸ਼ਨ ਹੈ ਉਹ ਹੈ ਜੀ ਦੋ। ਕਿਹੜੇ ਕਿਹੜੇ? ਵਿਦਿਆਰਥੀ ਅਤੇ ਕਿਤਾਬ। ਜਿਹੜਾ ਅਧਿਆਪਕ ਹੈ ਇੱਥੇ ਕਰਤਾ ਹੈ, ਇਸ ਲਈ ਇਹ ਕਰਮ ਨਹੀਂ ਹੈ। ਸੋ ਪੱਚੀ ਦਾ ਜਿਹੜਾ ਹੈ ਉੱਤਰ ਦੋ। ਛੱਬੀ ਨੰਬਰ ਸਵਾਲ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁੱਲ ਸ਼ਬਦ ਕਿੰਨੇ ਉਚਾਰਨ ਕੀਤੇ ਜੋ ਬਾਣੀ ਦੇ ਵਿੱਚ ਦਰਜ ਨੇ? ਨੌ ਸੌ ਚੁਹੱਤਰ, ਨੌ ਸੌ ਸਤਾਰਾਂ, ਅੱਠ ਸੌ ਛਿਹੱਤਰ, ਨੌ ਸੌ ਸੱਤ। ਨੌ ਸੌ ਸੱਤ ਅੱਠ ਸੌ ਛਿਹੱਤਰ, ਨੌ ਸੌ ਸਤਾਰਾਂ, ਨੌ ਸੌ ਚੁਹੱਤਰ। ਸਹੀ ਉੱਤਰ ਹੈ ਜੀ ਨੌ ਸੌ ਚੁਹੱਤਰ। ਕਈਆਂ ਥਾਵਾਂ ਤੇ ਨੌ ਸੌ ਛਿਹੱਤਰ ਵੀ ਮਿਲੇਗਾ, ਤੋ ਦੋਨੋਂ ਆਪਸ਼ਨਾਂ ਠੀਕ ਹੈ, ਦੇਖ ਲਿਓ ਜਿਹੜੀ ਆਉਂਦੀ ਆ। ਸਵਾਲ ਨੰਬਰ ਸਤਾਈ, ਕਿਸ ਗੁਰੂ ਸਾਹਿਬ ਜੀ ਨੇ ਆਦਿ ਗ੍ਰੰਥ ਸਾਹਿਬ ਦਾ ਪੁਨਰ ਸੰਪਾਦਨ ਕੀਤਾ? ਇਸ ਤੋਂ ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ ਸੰਪਾਦਨ, ਪਹਿਲੀ ਵੀਡੀਓ ਦੇ ਵਿੱਚ ਡਿਟੇਲ ਵੀ ਕਰ ਲਈ ਸੀ। ਇੱਕ ਮਿੰਟ ਦੇ ਵਿੱਚ ਮੈਂ ਡਿਟੇਲ ਤੁਹਾਨੂੰ ਕਰਵਾ ਦੇਣਾ। ਆਪਸ਼ਨਾਂ ਦੇਖ ਲਓ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਰਾਏ ਸਾਹਿਬ ਤੇ ਗੁਰੂ ਹਰਕ੍ਰਿਸ਼ਨ ਸਾਹਿਬ। ਲਓ ਜੀ, ਜਿਹੜੀ ਆਪਸ਼ਨ ਬਣਦੀ ਆ ਜਾਓ ਇਹਦੀ ਡਿਟੇਲ ਕਰ ਲਈਏ। ਗੁਰੂ ਪੁਨਰ ਸੰਪਾਦਨ ਦੀ ਜਦੋਂ ਗੱਲ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ, ਕਿੱਥੇ, ਕਦੋਂ ਕੀਤਾ, ਇਹਦਾ ਕੋਈ ਐਗਜ਼ੈਕਟ ਸਮਾਂ ਮੇਰਾ ਖਿਆਲ ਸਤਾਰਾਂ ਸੌ ਪੰਜ ਦੇ ਵਿੱਚ, ਚਾਰ ਦੇ ਵਿੱਚ ਉਹਨਾਂ ਦੀ ਜੰਗ ਹੋਈ, ਵਾਪਸ ਆਏ, ਪੰਜ ਦੇ ਵਿੱਚ ਉਹ ਇੱਥੇ ਪਹੁੰਚ ਜਾਂਦੇ, ਪੰਜ ਤੇ ਛੇ, ਪੰਜ ਤੇ ਛੇ ਦੇ ਦਰਮਿਆਨ ਕਾਫੀ ਟਾਈਮ ਲੱਗ ਗਿਆ ਸੀ। ਔਰ ਲਿਖਾਰੀ ਸੀਗੇ ਭਾਈ ਮਨੀ ਸਿੰਘ ਜੀ, ਮੁੱਖ ਲਿਖਾਰੀ ਭਾਈ ਮਨੀ ਸਿੰਘ ਜੀ ਤੇ ਸਹਾਇਕ ਲਿਖਾਰੀ ਬਾਬਾ ਦੀਪ ਸਿੰਘ ਤੇ ਬਾਕੀ ਹੋਰ। ਔਰ ਇਹ ਦਮਦਮਾ ਸਾਹਿਬ, ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਇੱਥੇ। ਔਰ ਇਹਦੇ 'ਚ ਇੱਕ ਚੀਜ਼ ਦਾ ਵਾਧਾ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦਰਜ ਕੀਤੀ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਸ਼ਾਮਲ ਕੀਤਾ ਗਿਆ। ਉਨਾਹਠ ਸ਼ਲੋਕ, ਸਤਵੰਜਾ, ਸਤਵੰਜਾ ਸ਼ਲੋਕ, ਉਨਾਹਠ ਸ਼ਬਦ ਇਹ ਮਹਾਰਾਜ ਨੇ ਜੋ ਉਚਾਰਨ ਕੀਤੇ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਉਹ ਦਰਜ ਕੀਤੇ ਗਏ। ਇਸ ਤੋਂ ਇਲਾਵਾ ਇੱਕ ਰਾਗ ਵੱਧ ਗਿਆ, ਰਾਗ ਇਕੱਤੀ ਹੋ ਗਏ। ਠੀਕ ਹੈ ਜੀ। ਬਾਅਦ ਵਿੱਚ ਇਸੇ ਸਰੂਪ ਨੂੰ ਹੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਜੋਤੀ ਜੋਤ ਸਮਾਉਣ ਵੇਲੇ ਸਤਾਰਾਂ ਸੌ ਅੱਠ ਵਿੱਚ ਨੰਦੇੜ ਵਿਖੇ ਗੁਰਗੱਦੀ ਪ੍ਰਦਾਨ ਕੀਤੀ। ਸਵਾਲ ਨੰਬਰ ਅਠਾਈ, ਕਿਸ ਸੰਸਥਾ ਨੇ ਪੰਜਾਬੀ ਦਾ ਐਟਲਸ ਤਿਆਰ ਕਰਵਾਇਆ ਸੀ? ਕਿਸ ਸੰਸਥਾ ਨੇ ਪੰਜਾਬੀ ਦਾ ਐਟਲਸ ਤਿਆਰ ਕਰਵਾਇਆ ਸੀ? ਭਾਸ਼ਾ ਵਿਭਾਗ ਪੰਜਾਬ ਪਟਿਆਲਾ, ਦਫ਼ਤਰ ਦੇਖ ਲਓ ਕਿੱਥੇ ਇਹਦਾ ਮੁੱਖ ਦਫ਼ਤਰ ਪਟਿਆਲਾ, ਪੰਜਾਬੀ ਅਕਾਦਮੀ ਦਿੱਲੀ, ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਅਠਾਈ ਨੰਬਰ ਸਵਾਲ ਦਾ ਉੱਤਰ ਹੈ ਈਡੀ, ਬਿਲਕੁਲ ਠੀਕ ਹੈ। ਹੁਣ ਇੱਕ ਹੋਰ ਇੰਟਰਸਟਿੰਗ ਫੈਕਟ ਇੱਥੇ ਆ ਗਿਆ ਵੀ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਉਹ ਐਟਲਸ ਤਿਆਰ ਕਰਵਾਇਆ, ਉਹਦੇ ਚ ਉਪਭਾਸ਼ਾਵਾਂ ਉਹ ਉਹਦੇ ਚ ਉਪਭਾਸ਼ਾਵਾਂ ਦੇ ਨਮੂਨੇ ਇਕੱਠੇ ਕੀਤੇ, ਕਿੰਨੇ ਸੀਗੇ ਟੋਟਲ ਦੋਸਤੋ? ਅਠਾਈ ਸੀਗੇ। ਸਵਾਲ ਨੰਬਰ ਵੀ ਅਠਾਈ ਹੈ ਔਰ ਉਹ ਵੀ ਅਠਾਈ ਸੀਗੇ। ਸਵਾਲ ਨੰਬਰ ਉਨੱਤੀ, ਭਾਰਤ ਦਾ ਨਾਂ ਇੰਡੀਆ ਕਿਸ ਦਰਿਆ ਕਰਕੇ ਪਿਆ? ਕੱਲ ਅਸੀਂ ਗੱਲ ਕੀਤੀ ਸੀ ਇੰਡੀਆ ਬਾਰੇ, ਤੋਂ ਭਾਰਤ ਦਾ ਪਿਛਲੀ ਵੀਡੀਓ ਦੇ ਵਿੱਚ ਇੰਡੀਆ ਨਾਮ ਸਿੰਧ ਦਰਿਆ ਕਰਕੇ ਪਿਆ। ਊੜਾ ਆਪਸ਼ਨ ਬਿਲਕੁਲ ਠੀਕ ਹੈ, ਜੇਲਮ, ਅਟਕ ਤੇ ਸੋਹਾ ਨਹੀਂ। ਭਾਰਤ ਦਾ ਨਾਂ ਇੰਡੀਆ ਸਿੰਧ ਦਰਿਆ ਕਰਕੇ ਪਿਆ। ਸਵਾਲ ਨੰਬਰ ਤੀਹ, ਨਿੱਜਵਾਚਕ ਨਾਮ ਦਾ ਹੋਰ ਕਿਹੜਾ ਨਾਮ ਪ੍ਰਚਲਿਤ ਹੈ? ਖਾਸ ਨਾਮ, ਆਮ ਨਾਮ, ਸਮੂਹਵਾਚਕ ਜਾਂ ਫਿਰ ਇਕੱਠਵਾਚਕ। ਨਿੱਜਵਾਚਕ ਨਾਮ ਕਿਸ ਨੂੰ ਕਹਿੰਦੇ ਆ?
ਆਮ ਨਾਮ ਨੂੰ ਜਾਂ ਖਾਸ ਨਾਮ ਨੂੰ, ਉੱਤਰ ਇਹਨਾਂ ਦੋਨਾਂ ਦੇ ਵਿੱਚ ਹੈ। ਨਿੱਜਵਾਚਕ, ਜਿਸ ਦਾ ਸੰਬੰਧ ਨਿੱਜ ਨਾਲ ਹੋਵੇ, ਖਾਸ ਨਾਲ ਹੋਵੇ। ਊੜਾ ਬਿਲਕੁਲ ਠੀਕ ਹੈ, ਊੜਾ ਬਿਲਕੁਲ ਠੀਕ ਹੈ। ਇਸ ਨੂੰ ਹੀ ਨਿੱਜਵਾਚਕ ਨਾਮ ਕਹਿੰਦੇ ਆ। ਸਵਾਲ ਨੰਬਰ ਇਕੱਤੀ, ਅੱਜ ਤਾਂ ਕਾਫੀ ਮੀਂਹ ਪੈ ਗਿਆ ਹੈ, ਵਾਕ ਵਿਚਲਾ ਵਿਸ਼ੇਸ਼ਣ ਦੱਸੋ। ਇਹ ਸਵਾਲ ਪਿੱਛੇ ਹੋ ਚੁੱਕਿਆ। ਸਵਾਲ ਨੰਬਰ ਬੱਤੀ, ਕਿਰਿਆ ਬਾਰੇ ਫੈਸਲਾ ਲੈਣ ਵਾਲੇ ਸ਼ਾਬਦਿਕ ਤੱਥ ਕੀ ਅਖਵਾਉਂਦੇ ਹਨ? ਕਿਰਿਆ ਬਾਰੇ ਕੋਈ ਫੈਸਲਾ ਕਰਨਾ, ਉਹਦੇ ਤੇ ਜਿਹੜੇ ਸ਼ਾਬਦਿਕ ਤੱਤ ਨੇ ਉਹ ਕੀ ਅਖਵਾਉਂਦੇ ਹਨ? ਅਨਿਸ਼ਚੈਵਾਚਕ, ਨਿਸ਼ਚੈਵਾਚਕ, ਸੰਖਿਆਵਾਚਕ, ਨਿਰਣਾਵਾਚਕ। ਆਪਾਂ ਫੈਸਲਾ ਕਰਨਾ ਕਿਰਿਆ ਬਾਰੇ, ਕਿਰਿਆ ਵਿਚਲੇ ਸ਼ਬਦਾਂ ਬਾਰੇ, ਤਾਂ ਸਹੀ ਆਪਸ਼ਨ ਕੀ ਆਊਗੀ? ਕਿਰਿਆ ਬਾਰੇ ਫੈਸਲਾ ਲੈਣ ਵਾਲੇ, ਨਿਰਣਾ ਲੈਣ ਵਾਲੇ, ਸੱਸਾ ਆਪਸ਼ਨ, ਨਿਰਣਾ ਲਵਾਂਗੇ। ਸੰਖਿਆ ਦੀ ਗੱਲ ਨਹੀਂ, ਨਿਸ਼ਚੈ ਅਨਿਸ਼ਚੈ ਦੀ ਕੋਈ ਗੱਲ ਨਹੀਂ। ਸਵਾਲ ਨੰਬਰ ਤੇਤੀ, ਯੋਜਕਾਂ ਨੂੰ ਕਾਰਜ ਦੇ ਆਧਾਰ ਤੇ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਦੋ ਭਾਗ, ਤਿੰਨ ਭਾਗ, ਚਾਰ ਭਾਗ, ਕੋਈ ਠੀਕ ਨਹੀਂ। ਕਿਹੜੇ ਕਿਹੜੇ ਭਾਗ ਹੁੰਦੇ ਆ ਯੋਜਕ? ਸਮਾਨ ਯੋਜਕ ਅਤੇ ਅਧੀਨ ਯੋਜਕ। ਕਿੰਨੀ ਤਰ੍ਹਾਂ ਦੇ ਹੋ ਗਏ? ਦੋ ਤਰ੍ਹਾਂ ਦੇ। ਊੜਾ ਆਪਸ਼ਨ ਬਿਲਕੁਲ ਠੀਕ। ਸਵਾਲ ਨੰਬਰ ਚੌਂਤੀ, ਕਿਹੜੀ ਵਿਆਕਰਨਿਕ ਇਕਾਈ ਹੈ ਇਹਨਾਂ ਚੋਂ? ਨਾਮ, ਪੁਰਖ, ਵਾਚ, ਉਪਵਾਕ। ਵਿਆਕਰਨ ਵਿਆਕਰਨਿਕ ਇਕਾਈ ਪੁੱਛੀ ਹੈ, ਵਿਆਕਰਨਿਕ ਸ਼੍ਰੇਣੀ ਨਹੀਂ ਪੁੱਛੀ, ਇਕਾਈ ਨਾ ਸ਼ਬਦ ਸ਼੍ਰੇਣੀ ਪੁੱਛੀ ਹੈ। ਨਾਮ ਨਹੀਂ ਹੈ, ਪੁਰਖ ਨਹੀਂ ਹੈ, ਵਾਚ ਨਹੀਂ ਹੈ, ਉਪਵਾਕ। ਸਵਾਲ ਨੰਬਰ ਪੈਂਤੀ, ਨਵੇਂ ਲੋਕਾਂ ਦਾ ਕਹਾਣੀਕਾਰ ਕੁਲਵੰਤ ਸਿੰਘ ਵਿਰਕ, ਇਹ ਗੱਲ ਕਿਸ ਨੇ ਕਹੀ? ਵਰਿਆਮ ਸੰਧੂ, ਸੰਤ ਸਿੰਘ ਸੇਖੋਂ, ਅਜੀਤ ਕੌਰ ਤੇ ਪ੍ਰਿੰਸੀਪਲ ਸੁਜਾਨ ਸਿੰਘ। ਨਵੇਂ ਲੋਕਾਂ ਦਾ ਕਹਾਣੀਕਾਰ, ਨਵੇਂ ਲੋਕਾਂ, ਨਵੇਂ ਲੋਕ ਨਾਮ ਦੀ ਕਹਾਣੀ ਬਹੁਤ ਪਿਆਰੀ ਹੈ ਔਰ ਨਵੇਂ ਲੋਕ ਨਾਮ ਦਾ ਉਹਨਾਂ ਦਾ ਕਹਾਣੀ ਸੰਗ੍ਰਹਿ ਵੀ ਹੈ, ਸਾਡੇ ਸਿਲੇਬਸ ਵਿੱਚ ਹੈਗਾ, ਇਸ ਕਰਕੇ ਥੋੜਾ ਫੋਕਸ ਕਰੋ। ਵਰਿਆਮ ਸੰਧੂ ਨੇ ਨਹੀਂ ਕਿਹਾ, ਸੇਖੋਂ ਨੇ ਕਿਹਾ, ਅਜੀਤ ਕੌਰ ਨੇ ਨਹੀਂ, ਸੁਜਾਨ ਸਿੰਘ ਨੇ ਨਹੀਂ। ਤੇ ਅੱਜ ਅਸੀਂ ਇਹ ਪੈਂਤੀ ਸਵਾਲ ਵਿਚਾਰੇ, ਇਸ ਪੀਪੀਟੀ ਚ ਪੰਦਰਾਂ ਸਵਾਲ ਹੋਰ ਹੈ। ਇਹ ਸਵਾਲ ਜਿਹੜੇ ਆ ਇਹ ਅਸੀਂ ਕੱਲ ਜਿਹੜੀ ਇਸ ਤੋਂ ਬਾਅਦ ਅਗਲੀ ਕਲਾਸ ਅਪਲੋਡ ਕਰਾਂਗੇ ਉਹਦੇ ਵਿੱਚ ਇਨਕਲੂਡ ਕਰ ਦਾਂਗੇ, ਯਾਨੀ ਕਿ ਅਗਲੀ ਕਲਾਸ ਜਿਹੜੀ ਹੋਊਗੀ ਉਹ ਪੰਜਾਹ, ਸੱਠ, ਪੈਂਹਠ ਸਵਾਲਾਂ ਦੇ ਨਾਲ ਹੋਊਗੀ। ਤੋ ਰੋਜ਼ ਦੇ ਆਪਾਂ ਸੌ ਸਵਾਲ ਦੇਣ ਦਾ ਟੀਚਾ ਜਿਹੜਾ ਮਿੱਥਿਆ ਕੱਲ ਹੋ ਚੁੱਕਿਆ ਤੇ ਅੱਜ ਵੀ ਸੌ ਸਵਾਲ ਤੁਹਾਡੀ ਝੋਲੀ 'ਚ ਪਾਏ ਜਾਣਗੇ। ਕਲਾਸ ਪਸੰਦ ਆਈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤਾਈਂ ਵੰਡ ਦਿਆ ਕਰੋ, ਕਮੈਂਟ ਕਰ ਦਿਓ ਵਧੀਆ ਜਿਹਾ। ਧੰਨਵਾਦ ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਪੜ੍ਹਦੇ ਲਿਖਦੇ ਰਹੋ। ਰੱਬ ਰਾਖਾ, ਜ਼ਿੰਦਗੀ ਜਿੰਦਾਬਾਦ।